ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਹਾਲਾਤਾਂ ਦੀ ਅਸੀਂ ਗੱਲਬਾਤ ਕਰਦੇ ਆ ਰਹੇ ਹਾਂ ਔਰ ਜਿੱਥੇ ਕੁਛ ਨਾ ਕੁਛ ਬੈਡ ਨਿਊਜ਼ ਨੇ, ਉੱਥੇ ਗੁੱਡ ਨਿਊਜ਼ ਵੀ ਹੈਗੀਆਂ ਨੇ। ਗੁੱਡ ਨਿਊਜ਼ ਇਹ ਹੈਗੀਆਂ ਨੇ ਕਿ ਲੋਡ ਦੇ ਪ੍ਰਾਈਸ ਜਾਂ ਫਿਰ ਸਾਡੇ ਟਰੱਕ ਵਾਲੇ ਵੀਰ ਜਿਹੜੇ ਟਰੱਕ ਚਲਾ ਸਕਦੇ ਨੇ, ਉਹਨਾਂ ਦੇ ਲਈ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ ਵੱਡੀਆਂ ਵੱਡੀਆਂ ਆਫਰ ਦੇ ਰਹੀਆਂ ਹੈਗੀਆਂ ਨੇ। ਜਿਹੜੇ ਸੈਂਟ ਨੇ, ਜਿਹੜੇ ਮਾਈਲਸ ਪਰ ਮਾਈਲਸ ਦੇ ਜਿਹੜੇ ਸੈਂਟ ਨੇ, ਉਹ ਬਹੁਤ ਵਧੀਆ ਦੇ ਰਹੇ ਹੈਗੇ ਨੇ। ਇਹ ਜਿਹੜੀਆਂ ਗੁੱਡ ਨਿਊਜ਼ ਹੈਗੀਆਂ ਨੇ, ਇਹਦੇ ਬਾਬਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ USA truck sale ਦੇ ਓਨਰ ਸੈਯਦ ਭਾਜੀ। ਸਵਾਗਤ ਕਰਦੇ ਹਾਂ, ਫਿਰ ਇਸ ਖਬਰ ਦੇ ਮੁਤੱਲਕ ਗੱਲਬਾਤ ਸਾਂਝੀ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ।
ਮੈਂ ਦਰਸ਼ਕਾਂ ਨੂੰ ਦੱਸਦਾ ਚੱਲਾਂ ਕਿ ਇਕੱਲੇ ਟਰੱਕ ਵਾਲੇ ਵੀਰਾਂ ਦਾ ਨੁਕਸਾਨ ਨਹੀਂ ਹੋਇਆ, ਸਾਡੇ ਸੈਯਦ ਭਾਜੀ ਦਾ ਵੀ ਕੰਮ ਥੋੜਾ ਜਿਹਾ ਡਾਵਾਂਡੋਲ ਹੋ ਗਿਆ। ਸੈਯਦ ਭਾਜੀ, ਕਿੱਦਾਂ ਚੱਲ ਰਿਹਾ ਕੰਮ ਕਾਰ ਜੀ ਤੁਹਾਡਾ?
ਜੀ, ਕੰਮ ਤੇ ਬਿਲਕੁਲ ਬੰਦ ਆ। ਆਪਾਂ ਜਿਹੜੇ ਟਰੱਕ ਵੇਚ ਰਹੇ ਨੇ, ਚਲੋ ਉਹ ਜਿਹੜੇ ਵੱਡੇ ਫਲੀਟ ਨੇ ਉਹ ਤੇ ਲੈ ਰਹੇ ਨੇ ਸਾਡੇ ਤੋਂ, ਪਰ ਜਿਹੜਾ ਮੇਨ ਸਾਡਾ ਜਿਹੜਾ ਕਸਟਮਰ ਆ, ਉਹ ਤੇ ਬੇਸਿਕਲੀ ਉਹੀ ਹੈ ਨਾ ਜਿਨ੍ਹਾਂ ਨੂੰ ਅੱਜਕੱਲ ਸਖਤਾਈ ਆਈ ਆ। ਤੇ ਪਰ ਇਹ ਪਹਿਲੀ ਵਾਰੀ ਨਹੀਂ ਹੋਇਆ ਭਾਜੀ, ਪਹਿਲੀ ਵਾਰੀ ਨਹੀਂ ਹੋਇਆ, ਬਹੁਤ ਵਾਰੀ ਹੋ ਚੁੱਕਿਆ। ਪਹਿਲਾਂ ਆਪਾਂ 2018-19 ਵਿੱਚ ਵੀ ਇਸ ਤਰ੍ਹਾਂ ਸਿਸਟਮ ਚੱਲਿਆ ਸੀ। ਫਿਰ ਆਪਾਂ ਜਿਹੜੀ ਆਪਣੀ ਟੈਕਸੀ ਕੰਪਨੀ ਸੀ, ਲਿਮੋ ਕੰਪਨੀ ਸੀ, ਉਹ ਫਿਰ ਕੋਵਿਡ 'ਚ ਬਹੁਤ ਜ਼ਿਆਦਾ ਉਹਨੇ ਇਫੈਕਟ ਹੋਇਆ ਸੀ। ਉਹਦੇ ਬਾਅਦ ਮਤਲਬ ਪਹਿਲਾਂ ਤੁਹਾਨੂੰ ਯਾਦ ਹੋਣਾ, ਬਹੁਤ ਪਹਿਲਾਂ ਇੱਕ ਜਦੋਂ ਊਬਰ ਆਈ ਸੀ, ਊਬਰ ਨੇ ਟੈਕਸੀ ਤੇ ਲਿਮੋ ਕੰਪਨੀ ਨੂੰ ਬਹੁਤ ਇਫੈਕਟ ਕੀਤਾ ਸੀ। ਉਹਦੀ ਵੀ ਆਪਣੀ ਇੱਕ ਕੰਪਨੀ ਸੀ, ਉਹ ਵੀ ਅਸੀਂ ਬਹੁਤ ਪ੍ਰੋਬਲਮ ਚ ਆ ਗਏ ਸੀ। ਲਾਈਫ ਚੱਲੀ ਜਾਣੀ ਆ, ਇਹ ਚੀਜ਼ਾਂ ਐਡਜਸਟ ਹੋਈ ਜਾਣੀਆਂ। ਜੇ ਇਸ ਟਾਈਮ ਤੋਂ ਨਿਕਲ ਗਏ ਤੇ ਫਿਰ ਦੁਬਾਰਾ ਮਿਹਨਤ ਕਰ ਲਾਂਗੇ। ਜਿਵੇਂ ਫੌਜਾਂ ਨਹੀਂ ਹੁੰਦੀਆਂ, ਫੌਜਾਂ ਦੀ ਇੱਕ ਸਟ੍ਰੈਟਜੀ ਹੁੰਦੀ ਆ, ਇੱਕ ਸਟੈਪ ਅੱਗੇ ਜਾਣਾ ਤੇ ਦੋ ਸਟੈਪ ਪਿੱਛੇ ਆਣਾ ਤੇ ਦੋ ਸਟੈਪ ਅੱਗੇ ਜਾਣਾ ਤੇ ਇੱਕ, ਉਹ ਤੇ ਚੱਲਦਾ ਰਹਿਣਾ, ਲਾਈਫ ਆ। ਇਹ ਕਈ ਲੋਕੀ ਕਹਿੰਦੇ ਨੇ ਸਟ੍ਰੈਸ, ਕਈ ਲੋਕੀ ਕਹਿੰਦੇ ਨੇ ਸੇਮ ਚੀਜ਼ ਨੂੰ ਐਕਸਾਈਟਮੈਂਟ। ਹੁਣ ਦੇਖੋ, ਆਪਣੇ ਕਈ ਲੋਕ ਨੇ ਉਹ ਮੈਚ ਦੇਖਦੇ ਨੇ ਇੰਡੀਆ ਪਾਕਿਸਤਾਨ ਦਾ ਕ੍ਰਿਕਟ ਦਾ, ਉਹ ਖੁਸ਼ ਹੁੰਦੇ ਨੇ। ਕਈਆਂ ਤੋਂ ਮੈਂ ਦੇਖਿਆ ਹਾਰਟ ਅਟੈਕ ਹੋ ਜਾਂਦਾ, ਮੈਚ ਦੇਖ ਕੇ ਹਾਰਟ ਅਟੈਕ ਹੋ ਜਾਂਦਾ। ਤੇ ਮੈਂ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ, ਮੈਂ ਆਪਣੇ ਭਾਈ ਨਾਲ ਗੱਲ ਕਰਦਾ ਸੀ ਕੱਲ ਨਾ ਆਪਾਂ, ਤੇ ਕੱਲ ਮੈਂ ਟਰੱਕ ਚੱਕ ਕੇ ਆ ਰਿਹਾ ਸੀ ਉਧਰੋਂ ਫੌਂਟਾਨਾ ਤੋਂ, ਤੇ ਹੁਣ ਸਾਡੇ ਕੋਲ ਵੀ ਡਰਾਈਵਰੀ ਦੇ ਪੈਸੇ ਹੈਗੇ ਨਹੀਂ, ਆਪੇ ਹੀ ਟਰੱਕ ਮੂਵ ਕਰ ਰਹੇ ਹਾਂ। ਤੇ ਜਦੋਂ ਟਰੱਕ ਚੱਕ ਕੇ ਆ ਰਹੇ ਸੀ, ਰਸਤੇ 'ਚ ਗੱਲਬਾਤ ਹੋਈ ਤੇ ਕਸੀਨੋ ਆਇਆ। ਮੈਂ ਕਿਹਾ, ਭਾਈ ਦੇਖੋ, ਆਪਾਂ ਕਹਿੰਦੇ ਆ ਸਟ੍ਰੈਸ ਆ, ਸਟ੍ਰੈਸ ਆ, ਲੋਕੀ ਪੈਸੇ ਦੇ ਕੇ ਐਕਸਾਈਟਮੈਂਟ ਲੈਣ ਜਾਂਦੇ ਨੇ, ਜਿਹਨੂੰ ਸਟ੍ਰੈਸ ਕਹੀਦਾ। ਕਸੀਨੋ ਜਾ ਕੇ ਪੈਸੇ ਹਾਰ ਕੇ ਆਉਂਦੇ ਨੇ, ਉਹਨਾਂ ਨੂੰ ਐਕਸਾਈਟਮੈਂਟ ਚਾਹੀਦੀ ਹੈ। ਤੇ ਸਾਡੀ ਤਾਂ ਰੀਅਲ ਲਾਈਫ 'ਚ ਐਕਸਾਈਟਮੈਂਟ ਚੱਲ ਰਹੀ ਆ। ਤੇ ਹੋ ਜਾਣਾ, ਇਹ ਚੀਜ਼ਾਂ ਠੀਕ ਹੋ ਜਾਣੀਆਂ, ਆਹਿਸਤਾ ਆਹਿਸਤਾ ਠੀਕ ਹੋ ਜਾਣੀਆਂ, ਕੋਈ ਨਾ ਕੋਈ ਰਾਹ ਨਿਕਲ ਆਣਾ ਜੀ।
ਜੀ, ਬਿਲਕੁਲ ਬਿਲਕੁਲ ਜੀ। ਔਰ ਜੋ ਜਿਸ ਦਿਨ ਤੋਂ ਸ਼ੈਨ ਡਫੀ ਹੁਣਾਂ ਦਾ ਫਰਮਾਨ ਜਾਰੀ ਹੋਇਆ 48 ਸਟੇਟਾਂ ਨੂੰ ਅਮਰੀਕਾ ਦੀਆਂ ਨੂੰ, ਤੇ ਉਸ ਤੋਂ ਬਾਅਦ ਲੋਡ ਕੀ ਕਹਿੰਦੇ ਨੇ, ਪ੍ਰਾਈਸ ਇਨਕਰੀਜ਼ ਹੋਏ ਨੇ ਜੀ?
ਜੀ, ਹੁਣ ਤੇ ਇਨਕਰੀਜ਼ ਇੰਨੇ ਜ਼ਿਆਦਾ ਹੋ ਰਹੇ ਨੇ ਕਿ ਸਾਡੀ ਜਿਹੜੀ ਪ੍ਰੈਡਿਕਸ਼ਨ ਸੀਗੀ ਉੱਤੇ ਜਾਣਗੇ, ਉਤੋਂ ਤੇ ਗੱਲ ਬਾਹਰ ਨਿਕਲ ਗਈ ਆ। ਜੇ ਤੁਸੀਂ ਗ੍ਰਾਫ ਦੇਖੋ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗ੍ਰਾਫ, ਇਹ ਤੁਹਾਨੂੰ ਜੀ ਗ੍ਰਾਫ ਨਜ਼ਰ ਆ ਰਿਹਾ, ਇਹ ਡਰਾਈ ਵੈਨ ਦਾ ਗ੍ਰਾਫ ਆ, ਠੀਕ ਹੈ ਭਾਜੀ। ਜੇ ਆਪਾਂ ਸ਼ੁਰੂ ਕਰੀਏ ਨਵੰਬਰ, ਦਸੰਬਰ, ਜਨਵਰੀ ਚ ਕੰਮ ਸ਼ੁਰੂ ਹੋ ਗਿਆ ਸੀ, ਬੈਟਰ ਹੋ ਗਿਆ ਸੀ, $2.15 ਸਪੌਟ ਰੇਟ ਚਲਾ ਗਿਆ ਸੀ, ਜਿਹੜੀ ਯੈਲੋ ਵਾਲੀ ਲਾਈਨ ਆ। ਉਹਦੇ ਬਾਅਦ ਜਮਾਂ ਹੀ ਡਾਊਨ ਰਿਹਾ, $2.02, $99। ਅੱਜ ਦਾ ਜਿਹੜਾ ਰੇਟ ਆ ਅਕਤੂਬਰ ਦਾ $2.13। ਪਰ ਇੱਕ ਹੋਰ ਚੀਜ਼ ਦੇਖੋ, ਜਿਹੜਾ ਕੰਟਰੈਕਟ ਆ ਨਾ, ਉਹ ਥੱਲੇ ਜਾ ਰਿਹਾ। ਕੰਟਰੈਕਟ ਥੱਲੇ ਜਾਣ ਦਾ ਜੀ ਉਤਲੀ ਲਾਈਨ ਆ, ਉਹਦਾ ਮਕਸਦ ਇਹ ਆ ਕਿ ਜਿਹੜੀ ਕੰਪਨੀਆਂ ਨੇ ਉਹਨਾਂ ਕੋਲ ਵੀ ਡਰਾਈਵਰ ਨਹੀਂ ਹੈਗੇ ਤੇ ਉਹਨਾਂ ਨੇ ਜਿਹੜੇ ਕੰਟਰੈਕਟ ਕੀਤੇ ਨੇ ਆਲਰੇਡੀ ਉਹ ਪੂਰੇ ਨਹੀਂ ਕਰ ਪਾ ਰਹੇ ਤੇ ਉਹ ਸਪੌਟ ਮਾਰਕੀਟ 'ਚ ਸੁੱਟ ਰਹੇ ਨੇ, ਠੀਕ ਹੈ ਜੀ। ਤੇ ਆਪਾਂ ਜੇ ਉਹਨੂੰ ਚੇਂਜ ਕਰੀਏ, ਹੁਣ ਆਪਾਂ ਰੀਫਰ ਤੇ ਜਾਈਏ, ਉਹਦਾ ਵੀ ਮੈਂ ਤੁਹਾਨੂੰ ਸਿਚੁਏਸ਼ਨ ਦਿਖਾ ਦਿੰਦਾ। ਰੀਫਰ ਰੇਟ ਦਾ ਜੇ ਤੁਸੀਂ ਦੇਖੋ ਸਿਸਟਮ, ਤੇ ਰੀਫਰ ਜਿਹੜਾ ਫੈਬਰੀ ਤੋਂ ਲੈ ਕੇ ਡਾਊਨ ਹੀ ਜਾ ਰਿਹਾ ਸੀ, $2.27, $2.35, $2.26। ਅੱਜ ਦੀ ਤਾਰੀਖ 'ਚ, ਪਿਛਲੇ ਮਹੀਨੇ $2.44, ਸੌਰੀ, ਤੇ ਅੱਜ ਦੀ ਤਰੀਕ 'ਚ $2.50 ਆਲਰੇਡੀ ਹੋ ਗਿਆ। ਪਰ ਕੰਟਰੈਕਟ ਦੇਖੋ, ਕੰਟਰੈਕਟ ਜਿਹੜਾ ਉਹ ਕਿੰਨਾ ਜ਼ਿਆਦਾ ਡਿੱਗਿਆ। ਕੰਟਰੈਕਟ ਦੇ ਕਿੰਨਾ ਜ਼ਿਆਦਾ ਡਿੱਗ ਗਿਆ। ਜਿਨ੍ਹਾਂ ਨੇ ਕੰਟਰੈਕਟ ਕੀਤੇ ਨੇ, ਉਹਨਾਂ ਨੇ ਜਿਹੜੇ ਲੋਡ ਨੇ ਉਹ ਕੰਟਰੈਕਟ ਤੇ ਪੂਰੀ ਨਹੀਂ ਕਰ ਪਾ ਰਹੇ ਤੇ ਉਹ ਸੁੱਟ ਰਹੇ ਨੇ ਮਾਰਕੀਟ 'ਚ। ਤੇ ਉਹਦੀ ਵਜ੍ਹਾ ਤੋਂ ਕੰਟਰੈਕਟ ਤੇ ਜਿਹੜਾ ਡਿਫਰੈਂਸ ਆ ਕੰਟਰੈਕਟ ਦਾ ਤੇ ਸਪੌਟ ਰੇਟ ਦਾ, ਉਹ ਸਿਰਫ 18 ਸੈਂਟ ਰਹਿ ਗਿਆ। ਤੇ ਜਿਵੇਂ ਹਾਲਾਤ ਲੱਗ ਰਹੇ ਨੇ, ਇਹਨਾਂ ਨੇ ਹੋਰ ਉੱਤੇ ਜਾਣਾ। ਫਲੈਟ ਬੈੱਡ ਦੇ ਆਪਣੇ ਇੰਨੇ ਬੰਦੇ ਕੰਮ ਕਰਦੇ ਨਹੀਂ, ਜੇ ਤੁਸੀਂ ਕਹੋ ਤੇ ਮੈਂ ਉਹ ਵੀ ਸ਼ੋਅ ਕਰਾ ਦਿੰਦਾ।
ਜੀ ਜੀ।
ਠੀਕ ਹੈ ਜੀ। ਜੇ ਆਪਾਂ ਫਲੈਟ ਬੈੱਡ ਵਾਲੇ ਜਾਈਏ ਤੇ ਉਹਦੇ 'ਚ ਜਿਹੜੀ ਸਟੋਰੀ ਆ ਉਹ ਕੰਪਲੀਟਲੀ ਆਪੋਜ਼ਿਟ ਚੱਲਦੀ ਆ।
ਜੀ।
ਇੱਕ ਮਿੰਟ ਦਿਓ, ਮੈਂ ਤੁਹਾਨੂੰ ਫਲੈਟ ਬੈੱਡ ਵੀ ਸ਼ੋਅ ਕਰਾ ਦਾਂ। ਇਹ ਦੇਖੋ, ਫਲੈਟ ਬੈੱਡ ਦਾ ਖਾਲੀ ਇਹ ਨਹੀਂ ਹੈਗਾ ਪ੍ਰਾਈਸ ਉੱਤੇ ਜਾ ਰਹੀ ਹੈ, ਕੰਟਰੈਕਟ ਵੀ ਉੱਤੇ ਜਾ ਰਹੇ ਨੇ, which does not make sense. ਉਹਦੀ ਰੀਜ਼ਨ ਕੀ ਆ? ਦੇਖੋ, ਇਹ ਜਿਹੜੀ ਪ੍ਰਾਈਸ ਸੀ $2.50 ਸੀਗੀ ਪਿਛਲੇ ਮਹੀਨੇ, ਇਸ ਮਹੀਨੇ $2.57, ਪਰ ਕੰਟਰੈਕਟ ਜਿਹੜਾ ਸੀਗਾ $2 $3.06 ਸੀਗਾ, ਅੱਜ ਦੀ ਰੇਟ 'ਚ $3.19 ਆ। ਉਹਦੀ ਮੇਰੇ ਮਾਈਂਡ 'ਚ ਤੇ ਇਹੀ ਆਂਦਾ ਕਿ ਜਿਹੜਾ ਫਲੈਟ ਬੈੱਡ ਦਾ ਕੰਮ ਆ ਉਹ ਵਿੰਟਰ ਕਰਕੇ ਥੋੜਾ ਜਿਹਾ ਹੋਰ ਠੰਡਾ ਹੋ ਰਿਹਾ। ਮਤਲਬ ਮਾਰਕੀਟ 'ਚ ਚੱਲਦਾ ਤਾਂ ਹੈਗਾ ਫਲੈਟ ਬੈੱਡ, ਪਰ ਠੰਡਾ ਹੋ ਰਿਹਾ। ਈਵਨ ਦੋ ਰੇਟ ਵੀ ਚੱਕੇ ਜਾ ਰਹੇ ਨੇ, ਡਰਾਈਵਰਾਂ ਦੀ ਸ਼ਾਰਟੇਜ ਹੋਈ ਆ, ਪਰ ਜਿਹੜੇ ਕੰਟਰੈਕਟ ਨੇ ਉਹਨਾਂ ਦੀ ਪ੍ਰਾਈਸ ਵੀ ਉੱਤੇ ਜਾ ਰਹੀ ਆ। ਤੇ ਇਹ ਤਿੰਨ ਮਾਰਕੀਟਾਂ ਤੁਸੀਂ ਦੇਖ ਲਈਆਂ, ਪਰ ਕਹਿਣ ਦਾ ਮਕਸਦ ਹੈ ਕਿ one way to the other ਜਿਹੜੀ ਵੀ ਮਾਰਕੀਟਾਂ ਨੇ ਉਹਨਾਂ ਦਾ ਜਿਹੜਾ ਸਿਸਟਮ ਆ ਉਹ ਹੁਣ ਚੱਕਿਆ ਜਾ ਰਿਹਾ ਜੀ।
ਜੀ ਬਿਲਕੁਲ ਜੀ, ਕਿਉਂਕਿ ਇਹ ਜਿਹੜੇ ਲੋਡ ਨੇ ਇਹ ਤਾਂ ਹਜੇ ਸਟਾਰਟਿੰਗ ਹੈ ਸੈਯਦ ਭਾਜੀ, ਇਹ ਤਾਂ ਪਹਿਲਾ ਵੀਕ ਹੀ ਆ ਹਜੇ ਜਿਹੜਾ ਜਦੋਂ ਨਿਊਜ਼ ਆਉਣ ਤੋਂ ਬਾਅਦ ਹਜੇ ਮੰਡੇ ਟਿਊਜ਼ਡੇ ਅਗਲਾ ਜਿਹੜਾ ਵੀਕ ਆਉਣਾ ਹੈ, ਫਿਰ ਫਰਾਈਡੇ ਨੂੰ ਦੇਖਿਓ ਲੋਡ ਦੇ ਪ੍ਰਾਈਸ ਕਿੱਥੇ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਸਾਡੇ ਟਰੱਕ ਵਾਲੇ ਵੀਰ ਘਰ ਬਹਿ ਗਏ ਹੋਏ ਨੇ ਔਰ ਖਾਸ ਕਰਕੇ ਜਿਵੇਂ ਤੁਸੀਂ ਕੰਟਰੈਕਟ ਦੀ ਗੱਲ ਕੀਤੀ ਹੈ, ਉਹ ਕੰਪਨੀਆਂ ਜਿਹੜੀਆਂ ਨੇ ਉਹਨਾਂ ਕੋਲ ਲੋਡ ਜਿਹੜੇ ਨੇ ਟਾਈਮ ਸਿਰ ਲੱਥ ਨਹੀਂ ਰਹੇ ਹੈਗੇ। ਜਿਸ ਤਰੀਕੇ ਨਾਲ ਸਾਡੇ ਪੰਜਾਬੀ ਵੀਰ ਜਿਹੜੇ ਚਲਾ ਲੈਂਦੇ ਸੀਗੇ ਟਰੱਕ, ਤੇ ਉਹ ਹੁਣ ਉਹ ਵੀ ਦਿੱਕਤ ਦੇ ਵਿੱਚ ਨੇ।
ਜੀ ਭਾਈ
ਇਸੇ ਕਰਕੇ ਹੁਣ ਕੰਪਨੀਆਂ ਦੀਆਂ ਐਡਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਟਰੱਕ ਡਰਾਈਵਰਾਂ ਦੀ ਲੋੜ ਹੈਗੀ ਆ ਤੇ 70 ਸੈਂਟ ਪਰ ਮਾਈਲ ਦੇਵਾਂਗੇ।
ਜੀ, ਹਾਲੇ ਤਾਂ ਸ਼ੁਰੂਆਤ ਆ, ਹਾਲੇ ਸ਼ੁਰੂਆਤ ਹੈ। ਦੇਖੋ ਨਾ, ਤੁਸੀਂ ਜਿਹੜੇ ਆਪਣਾ ਗੱਲਬਾਤ ਕਰ ਰਹੇ ਆ, 2 ਲੱਖ ਡਰਾਈਵਰ ਬਾਹਰ ਨਿਕਲ ਜਾਣੇ, ਤੇ ਉਹ 2 ਲੱਖ ਡਰਾਈਵਰ ਉਹ ਨੇ ਜਿਹੜੇ ਐਕਚੁਅਲੀ ਡਰਾਈਵਰ ਨੇ, ਉਹਨਾਂ ਨੇ ਖਾਲੀ ਸੀਡੀਐਲ ਦਿਖਾਉਣ ਵਾਸਤੇ ਨਹੀਂ ਲੈ ਕੇ ਰੱਖਿਆ। ਜਿਵੇਂ ਮੈਂ ਹੁਣ ਡਰਾਈਵਰੀ ਨਹੀਂ ਕਰਦਾ, ਮੇਰੇ ਕੋਲ ਸੀਡੀਐਲ ਹੈਗਾ, ਪਰ ਮੈਂ ਐਕਚੁਅਲ ਡਰਾਈਵਰ ਤਾਂ ਨਹੀਂ ਹੈਗਾ ਨਾ ਜੀ।
ਜੀ।
ਤੇ ਜਿਹੜੇ 2 ਲੱਖ ਨੇ ਡਰਾਈਵਰਾਂ ਦੇ, ਆਲਮੋਸਟ 2 ਲੱਖ ਡਰਾਈਵਰਾਂ ਦੇ ਜਿਹੜੇ ਲਾਇਸੈਂਸ ਨੇ, ਜਿਹੜੇ ਹੁਣ ਪ੍ਰੋਬਲਮ ਚ ਆਏ ਨੇ, ਉਹ ਤੇ ਐਕਟਿਵ ਡਰਾਈਵਰ ਨੇ ਨਾ ਜੀ, ਤੇ ਉਹਦੇ ਜਿਹੜੀ ਡੈਫੀਨਿਟਲੀ ਉਹਦਾ ਜਿਹੜਾ ਇੰਪੈਕਟ ਉਹ ਕਾਫੀ ਜ਼ਿਆਦਾ ਪੈ ਰਿਹਾ।
ਬਿਲਕੁਲ ਜੀ। ਔਰ ਤੁਹਾਨੂੰ ਕੀ ਲੱਗਦਾ ਸੈਯਦ ਭਾਜੀ, ਕਿਉਂਕਿ ਤੁਸੀਂ ਲੰਬਾ ਅਰਸਾ ਇਸੇ ਇੰਡਸਟਰੀ ਦੇ ਵਿੱਚ ਰਹੇ ਹੈਗੇ ਹੋ, ਲੰਬਾ ਤੁਹਾਡਾ ਐਕਸਪੀਰੀਅੰਸ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਹਾਲਾਤਾਂ ਦੇ ਵਿੱਚ, ਕਿਉਂਕਿ ਲੋਡ ਲੱਥਣੇ ਨਹੀਂ ਹੈ, ਮਹਿੰਗਾਈ ਵਧਣੀ ਹੈਗੀ ਹੈ, ਬਹੁਤ ਘੱਟ ਡਰਾਈਵਰ ਰਹਿ ਜਾਣੇ ਨੇ ਰੋਡ ਦੇ ਉੱਪਰ, ਟਰੱਕ ਘੱਟ ਚੱਲਣੇ ਨੇ, ਕਿ ਕੋਈ ਸਰਕਾਰ ਇਸ ਨੂੰ ਬੈਕ ਵੀ ਇਹਦਾ ਕਰ ਸਕਦੀ ਹੈ ਕਿ ਇਹ ਜਿਹੜੇ ਜੋ ਆਰਡਰ ਕੀਤੇ ਹੈਗੇ ਨੇ ਸ਼ੈਨ ਡਫੀ ਸਾਹਿਬ ਨੇ, ਉਹਨਾਂ ਨੂੰ ਵਾਪਸ ਵੀ ਲੈ ਸਕਦੀ ਹੈ ਜਾਂ ਇਹਦੇ ਉੱਪਰ ਚੇਂਜਸ ਕਰਨੇ ਪੈਣਗੇ ਇਹਨਾਂ ਨੂੰ?
ਨਹੀਂ, ਮੈਂ ਤੇ ਇਸ ਚੀਜ਼ ਨੂੰ ਬਿਲਕੁਲ ਨਹੀਂ ਸਮਝਦਾ। ਮੈਨੂੰ ਤੇ ਲੱਗਦਾ ਕਿ ਜਿਹੜਾ ਕਾਨੂੰਨ ਆ ਉਹਨੂੰ ਆਪਾਂ ਉਹਦੇ ਨਾਲ ਹੀ ਚੱਲਣਾ, ਜਿਹੜਾ ਉਹਨਾਂ ਨੇ ਕਾਨੂੰਨ ਬਣਾਉਣਾ ਆਪਾਂ ਉਹਦੇ ਨਾਲ ਚੱਲਣਾ, ਠੀਕ ਹੈ ਜੀ। ਮੈਨੂੰ ਵੀ ਕਾਫੀ ਕਾਲਾਂ ਆਈਆਂ, ਭਾਜੀ ਇਸ ਤਰ੍ਹਾਂ ਕਰ ਲਈਏ, ਉਸ ਤਰ੍ਹਾਂ ਕਰ ਲਈਏ। ਮੈਂ ਕਿਹਾ ਭਾਈ ਕਾਨੂੰਨ ਆ, ਕਾਨੂੰਨ ਦੇ ਨਾਲ ਚੱਲਣਾ। ਜੇ ਅੱਜ ਮੈਨੂੰ ਫੋਰ ਐਗਜ਼ਾਮਪਲ ਮੈਨੂੰ ਕੋਲੇਸਟ੍ਰੋਲ ਹੋ ਗਿਆ, ਹੁਣ ਮੈਨੂੰ ਪਤਾ ਹੈ ਮੈਂ ਕੋਲੇਸਟ੍ਰੋਲ ਵਾਲੀ ਚੀਜ਼ਾਂ ਨਹੀਂ ਖਾਣੀਆਂ ਤੇ ਨਹੀਂ ਖਾਣੀਆਂ। ਜੇ ਕਾਨੂੰਨ ਅੱਜ ਬ੍ਰੇਕ ਦੇ ਰਿਹਾ ਮੈਨੂੰ, ਮੈਂ ਉਹਦੇ ਨਾਲ ਬ੍ਰੇਕ ਲੈਣੀ ਆ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਗੋਰੇ ਨੇ ਮੇਰੀ ਗੱਲ ਹੋਈ ਸੀ, ਉਹਨੇ ਐਗਜ਼ਾਮਪਲ ਦਿੱਤੀ, ਕਹਿੰਦਾ ਕਿ ਜਿਹੜੀ ਸਟੋਨ ਏਜ ਹੈ ਨਾ, ਸਟੋਨ ਏਜ ਜਿਹਨੂੰ ਕਹਿੰਦੇ, ਇੱਕ ਸਟੋਨ ਏਜ ਸੀਗੀ, ਕਹਿੰਦੀ ਸਟੋਨ ਏਜ ਖਤਮ ਹੋਣ ਦੀ ਇਹ ਰੀਜ਼ਨ ਨਹੀਂ ਸੀ ਕਿ ਲੋਕਾਂ ਕੋਲ ਸਟੋਨ ਖਤਮ ਹੋ ਗਏ ਸੀ, ਉਹ ਟੈਕਨੋਲੋਜੀ ਵੱਧ ਗਈ ਸੀ, ਅੱਗੇ ਬ੍ਰੌਂਜ਼ ਏਜ ਆ ਗਈ ਸੀ। ਪਹਿਲਾਂ ਲੋਕ ਸਟੋਨ ਨਾਲ ਕੰਮ ਚਲਾਉਂਦੇ ਸੀ, ਉਹਦੇ ਬਾਅਦ ਪਿੱਤਲ ਨਾਲ ਕੰਮ ਚਲਾਉਣਾ ਸ਼ੁਰੂ ਹੋ ਗਏ।
ਜੀ।
ਤੇ ਜਿਵੇਂ ਡੈਫ ਦੀ ਐਗਜ਼ਾਮਪਲ ਆ, ਡੈਫ ਅੱਜ ਤੱਕ ਅਸੀਂ ਸੋਚਦੇ ਰਹੇ ਸੀ ਕਿ ਡੈਫ ਬਾਕਸ ਖੋਲ ਕੇ ਉਹਨੂੰ ਭੱਟੀ ਚ ਪਾ ਕੇ ਸਾਫ਼ ਕਰਨਾ। ਹੁਣ ਟੈਕਨੋਲੋਜੀ ਆ ਗਈ, ਹੁਣ ਬਿਨਾਂ ਡੈਫ ਬਾਕਸ ਖੋਲੇ ਅਸੀਂ ਸਾਫ਼ ਕਰ ਰਹੇ ਹਾਂ। ਕਈ ਜਿਹੜੇ ਆਪਣੇ ਮਕੈਨਿਕ ਨੇ ਉਹ ਤੇ ਬਲੀਵ ਹੀ ਨਹੀਂ ਕਰਦੇ, ਜਦੋਂ ਉਹ ਦੇਖਦੇ ਨੇ, ਪ੍ਰੋਸੈਸ ਦੇਖਦੇ ਨੇ, ਡੀ ਰੇਟ ਹੋਇਆ ਟਰੱਕ ਆਇਆ, ਡੀ ਰੇਟ ਹੋਇਆ ਟਰੱਕ ਆਇਆ, ਉਹਨੂੰ ਅਸੀਂ ਸਾਫ਼ ਕੀਤਾ, ਉਹ ਵੀ ਠੀਕ ਹੋ ਗਿਆ, ਰੀਜਨ ਲੈ ਲਿਆ ਉਹਨੇ, ਚੱਲ ਪਿਆ।
ਤੇ ਟੈਕਨੋਲੋਜੀ ਜਿਹੜੀ ਹੈ ਨਾ, ਉਹ ਚੇਂਜ ਹੋ ਰਹੀ ਆ, ਜਿਹੜੇ ਲਾਅ ਜਿਹੜਾ ਉਹ ਚੇਂਜ ਹੋ ਰਿਹਾ। ਲਾਅ ਉਹਨਾਂ ਕੋਲ ਬਹੁਤ ਜ਼ਿਆਦਾ ਡਾਟਾ ਹੈਗਾ, ਜਿਹੜੇ ਡਾਟਾ ਨਾਲ ਉਹ ਗੱਲ ਕਰਦੇ। ਹੁਣ ਜਦੋਂ ਆਪਾਂ ਉਹਨਾਂ ਦੀ ਗੱਲ ਦੇਖਦੇ ਹਾਂ, ਆਪਾਂ ਉਹਨਾਂ ਦੇ ਗੱਲਾਂ 'ਚ ਆਪਣਾ ਸਿਸਟਮ ਚਲਾਣਾ, ਉਹਨਾਂ ਨੂੰ ਆਪਾਂ ਇਹ ਨਹੀਂ ਸੋਚ ਸਕਦੇ ਕਿ ਯਾਰ ਉਹ ਸਾਡੀ ਗੱਲਾਂ ਨੂੰ ਸੁਣ ਕੇ ਆਪਣਾ ਜਿਹੜਾ ਉਹਨਾਂ ਦਾ ਡਿਸੀਜਨ ਹੈ ਉਹ ਚੇਂਜ ਕਰ ਲੈਣਗੇ। ਹੋ ਸਕਦਾ ਚੇਂਜ ਵੀ ਹੋ ਜਾਏ, don't take me wrong, ਪਰ ਹੋਇਆ ਨਹੀਂ। ਜਦੋਂ ਤੱਕ ਕੋਈ ਚੇਂਜ ਆਈ ਹੈ ਨਾ, ਉਹ ਜਦੋਂ ਆਏਗੀ ਆਏਗੀ, ਪਰ ਜਿਹੜੀ ਅੱਜ ਸਰਕਮਸਟੈਂਸਸ ਅਵੇਲੇਬਲ ਨੇ, ਆਪਾਂ ਉਹਦੇ ਨਾਲ ਚੱਲਣਾ। ਹੁਣ ਉਹਦੇ ਨਾਲ ਜੇ ਮੈਂ ਆਪਣਾ ਸਿਸਟਮ ਹੈਗਾ, ਮੈਂ ਇਹਦੇ 'ਚ ਮੇਰੇ ਕੋਲ ਪੋਜ਼ਿਟਿਵ ਨਹੀਂ ਹੈਗਾ। ਜਿਵੇਂ ਇੱਕ ਮੇਰੇ ਫਰੈਂਡ ਹੈਗੇ, ਉਹਨਾਂ ਦਾ ਸੇਮ ਸਿਸਟਮ ਹੈਗਾ, ਉਹਨਾਂ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਆ ਉਹ ਹੁਣ ਪ੍ਰੋਬਲਮ 'ਚ ਆ ਗਿਆ ਤੇ ਉਹਨਾਂ ਨੇ ਇੱਕ ਸਿਟੀਜ਼ਨ ਨੂੰ ਹਾਇਰ ਕਰ ਲਿਆ ਤੇ ਉਹਨੂੰ ਡਰਾਈਵਰ ਬਣਾ ਲਿਆ ਤੇ ਉਹਦੇ ਨਾਲ ਉਹਨਾਂ ਦਾ ਕੰਮ ਚਲੀ ਜਾਣਾ। ਇਦਾਂ ਫਿਰ ਹੋਰ ਵੀ ਬਹੁਤ ਸਾਰੇ ਆਪਣੇ ਲੋਕੀ ਜਿਹੜੇ ਨੇ ਉਹ ਇਹਦੇ 'ਚ ਕੰਟਰੀਬਿਊਟ ਕਰ ਰਹੇ ਨੇ, ਕਿਉਂਕਿ ਦੇਖੋ ਇਹ ਮਕਸਦ ਨਹੀਂ ਹੈਗਾ ਕਿ ਮੈਂ ਡਰਾਈਵਰ ਹੀ ਬਣਨਾ। ਜੇ ਮੈਂ ਇਨਵੈਸਟਰ ਬਣ ਕੇ ਟਰੱਕ ਚਲਵਾ ਸਕਦਾ ਤੇ ਉਹ ਵੀ ਠੀਕ ਕੰਮ ਆ।
ਜੀ।
ਐਂਡ ਆਫ ਦਾ ਡੇ ਅਸੀਂ ਪੈਸੇ ਬਣਾਉਣੇ ਨਾ ਜੀ। ਹੁਣ ਡਿਸਪੈਚਰ ਵਾਸਤੇ ਤੇ ਸੀਡੀਐਲ ਦਾ ਲੋੜ ਨਹੀਂ ਨਾ।
ਬਿਲਕੁਲ
ਜੇ ਤੁਸੀਂ ਲੋਡ ਬੋਰਡ ਤੋਂ ਲੋਡ ਚੁੱਕਣੇ, ਉਹਦੇ ਵਾਸਤੇ ਤੇ ਸੀਡੀਐਲ ਦੀ ਲੋੜ ਨਹੀਂ ਹੈਗੀ।
ਜੀ।
ਉਹ ਵੀ ਤਾਂ ਇੱਕ ਬਿਜ਼ਨਸ ਹੈਗਾ, ਬਲਕਿ ਉਹ ਵਧੀਆ ਬਿਜ਼ਨਸ ਹੈ। ਜੇ ਤੁਸੀਂ ਆਲਰੇਡੀ ਸਿਸਟਮ ਚਲਾ ਲਿਆ ਆਪਣਾ, ਅੰਡਰਸਟੈਂਡ ਕਰ ਲਿਆ, ਤੁਹਾਨੂੰ ਪਤਾ ਹੈ ਕਿ ਲੋਡ ਕਿੱਦਾਂ ਚੱਕਣਾ, ਕਿੱਦਾਂ ਗੱਲਬਾਤ ਕਰਨੀ ਆ, ਤੇ ਤੁਸੀਂ ਥੋੜੀ ਜਿਹੀ ਆਪਣੀ ਇੰਗਲਿਸ਼ ਨੂੰ ਬੈਟਰ ਕਰੋ ਤੇ ਤੁਸੀਂ ਲੋਡ ਬੋਰਡ ਤੇ ਬਹਿ ਜਾਓ, ਤੁਸੀਂ ਡਿਸਪੈਚਰ ਬਣ ਜਾਓ। ਅੱਜ ਕੱਲ ਤੇ ਜਿਵੇਂ ਟਰੱਕਾਂ ਦਾ ਕੰਮ ਪਹਿਲਾਂ ਕੋਵਿਡ 'ਚ ਚੱਲਿਆ ਸੀ, ਵਧੀਆ ਚੱਲਿਆ ਸੀ, ਹੁਣ ਜਿਹੜਾ ਡਿਸਪੈਚਰ ਦਾ ਕੰਮ ਵੀ ਵਧੀਆ ਚੱਲਣਾ। ਜਦੋਂ ਕੋਰਸ ਕੂਰਸ ਲੈਣਾ, ਕੋਰਸ ਵੀ ਬਹੁਤ ਲੱਗੇ ਆਨਲਾਈਨ, ਤੁਸੀਂ ਕੋਰਸ ਵੀ ਲੈ ਸਕਦੇ ਹੋ ਜੀ।
ਜੀ ਜੀ ਬਿਲਕੁਲ ਜੀ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਗੱਲਾਂ ਬਾਤਾਂ ਚੱਲ ਰਹੀਆਂ ਨੇ, ਜਿੱਥੇ ਨੈਗੇਟਿਵ ਨਿਊਜ਼ ਆਉਂਦੀ ਹੁੰਦੀ ਹੈ ਉਹਦੇ ਨਾਲ ਕੁਝ ਨਾ ਕੁਝ ਪੋਜ਼ਿਟਿਵ ਵੀ ਹੈ, ਪਰ ਆਪਾਂ ਸਿੱਖ ਕੇ ਕੋਈ ਗੱਲ ਨਹੀਂ। ਜੇ ਹੁਣ ਆ ਗਿਆ ਬਾਈ ਫਰਮਾਨ ਜਾਰੀ ਕਰਤੇ, ਕੰਟਰੀ ਉਹਨਾਂ ਦੀ ਆ, ਅਸੀਂ ਬੇਗਾਨੀ ਕੰਟਰੀ ਦੇ ਵਿੱਚੋਂ ਆ ਕੇ ਇੱਥੇ ਕਮਾਈਆਂ ਕਮੂਈਆਂ ਕਰ ਰਹੇ ਹਾਂ, ਬਾਕੀ ਕੋਈ ਨਹੀਂ ਬਾਈ, ਡਾਲਰ ਜਿਹੜੇ ਪਿੱਛੇ ਪਾਉਣੇ ਨੇ ਥੋੜੇ ਘੱਟ ਪਾ ਲਓ ਤੇ ਕੋਈ ਨਹੀਂ, ਇਸ ਕਾਨੂੰਨ ਦੇ ਨਾਲ ਵੀ ਅਸੀਂ ਸਰਵਾਈਵ ਕਰ ਜਾਣਾ। ਮਿਹਨਤੀ ਕੌਮ ਹੈਗੇ ਆ ਸਾਰੇ, ਸਾਡੇ ਭਾਵੇਂ ਪਾਕਿਸਤਾਨੀ ਭਰਾ ਨੇ, ਸਾਡੇ ਭਾਵੇਂ ਇੱਧਰਲੇ ਚੜ੍ਹਦੇ ਪਾਸੇ ਵਾਲੇ ਪੰਜਾਬੀ ਭਰਾ ਨੇ, ਤੇ ਕੋਈ ਨਹੀਂ, ਇਸ ਚੀਜ਼ ਤੋਂ ਵੀ ਆਪਾਂ ਨਿਕਲ ਜਾਣਾ ਹੈਗਾ। ਸਈਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੀ। Thank you ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ, ਨਮਸਕਾਰ।